ਚੁੱਕੀਏ ਨਾਂ ਸਹੁੰ ਕਦੀ ਕੱਲੇ ਪੁੱਤ ਦੀ, ਤੇ ਗੱਲ ਨਾ ਬਣਾਈਏ ਜੀ ਬਗਾਨੀ ਗੁੱਤ ਦੀ। ਓ ਬਾਪ ਨੂੰ ਨਾ ਅੱਗੋਂ ਕਦੀ ਪਈਏ ਛੁੱਟ ਕੇ, ਤੇ ਖੁਸ਼ ਨਹੀਂ ਓ ਹੋਈਦਾ ਗਰੀਬ ਲੁੱਟ ਕੇ, ਤੇ ਖੁਸ਼ ਨਹੀਂ ਓ ਹੋਈਦਾ ਗਰੀਬ ਲੁੱਟ ਕੇ। ਕਿਸੇ ਦੇ ਨਾ ਬਣੋ ਐਵੇਂ ਕੌਲੀ ਚੱਟ ਜੀ, ਤੇ ਜਾਣ ਜਾਣ ਛੇੜੀਏ ਨਾ ਖੁੱਲੇ ਫੱਟ ਜੀ। ਓ ਟਾਈਮ ਦੇ ਹਿਸਾਬ ਨਾਲ ਗੱਲ ਕਰੀਦੀ, ਤੇ ਬੈਂਕ ਦੀ ਕਿਸ਼ਤ ਸਮੇਂ ਸਿਰ ਭਰੀਦੀ, ਤੇ ਬੈਂਕ ਦੀ ਕਿਸ਼ਤ ਸਮੇਂ ਸਿਰ ਭਰੀਦੀ। ਰੱਖ ਲਈਦਾ ਮਾਣ ਜੇ ਕੋਈ ਆਵੇ ਚੱਲ ਕੇ, ਤੇ ਰੋਈਦਾ ਨੀ ਪੁੱਤ ਨੂੰ ਵਿਦੇਸ਼ ਘੱਲ ਕੇ। ਸਿੱਧੂ ਆਏ ਨੀ ਤਾਂ ਰੱਖੀਏ ਨਾ ਖੋਟੀਆਂ, ਤੇ ਮਾਵਾਂ ਬਿਨਾ ਕੌਣ ਪੁੱਛਦਾ ਏ ਰੋਟੀਆਂ, ਤੇ ਮਾਵਾਂ ਬਿਨਾ ਕੌਣ ਪੁੱਛਦਾ ਏ ਰੋਟੀਆਂ। ਆਪਣੇ ਤੋਂ ਮਾੜੇ ਦਾ ਨਾ ਹੱਕ ਮਾਰੀਏ, ਤੇ ਭੁੱਲ ਕੇ ਨਾ ਬੁੱਢੇ ਮਾਪਿਆਂ ਨੂੰ ਚਾਰੀਏ। ਓ ਖਾਈਦਾ ਨੀ ਫੀਮ ਨੂੰ ਦਵਾਈ ਮੰਨ ਕੇ, ਤੇ ਕੱਢੀਏ ਨਾ ਗੀਤ ਟੂਮ ਛੱਲੇ ਭੰਨ ਕੇ, ਤੇ ਕੱਢੀਏ ਨਾ ਗੀਤ ਟੂਮ ਛੱਲੇ ਭੰਨ ਕੇ। ਆਪਣਾ ਜਲੂਸ ਨਹੀਂ ਓ ਆਪ ਕੱਢੀਦਾ, ਤੀਵੀਂ ਨੂੰ ਵਿਆਹ ਕੇ ਫਿਰ ਨਹੀਂ ਓ ਛੱਡੀਦਾ। ਅਲਫੂ ਕੇ ਵਾਲਿਆ ਏ ਗੱਲਾਂ ਸੱਚੀਆਂ, ਤੇ ਯਾਰੀਆਂ ਨੇ ਅੱਜ ਕੱਚ ਨਾਲੋਂ ਕੱਚੀਆਂ, ਤੇ ਯਾਰੀਆਂ ਨੇ ਅੱਜ ਕੱਚ ਨਾਲੋਂ ਕੱਚੀਆਂ, ਤੇ ਯਾਰੀਆਂ ਨੇ ਅੱਜ ਕੱਚ ਨਾਲੋਂ ਕੱਚੀਆਂ।